ਦੇਸ਼ ਦਾ ਢਿੱਡ ਭਰਨ ਵਾਲੇ ਆਪਾਂ ਅਨਾਜ ਭਖੂ ਸਭ ਕੁਝ ਆਪਣੇ ਕੋਲ ਹੈ ਸਿਰਫ ਲੀਡਰਾਂ ਦੀ ਕਮੀ ਸੀ ਉਹ ਥੋੜਾ ਜਿਹਾ ਗਲਤ ਮਿਲ ਗਏ ਸੀਗੇ ਪਿਛਲੇ ਕਈ ਸਾਲਾਂ ਤੋਂ ਮੰਨ ਲਿਆ ਦਾ ਪਰਮਾਤਮਾ ਨੇ ਉਹ ਵੀ ਜੇ ਤਾੜੀ ਮਾਰ ਦਿਓ ਜੇ ਠੀਕ ਹੋ ਗਿਆ ਮਿਲਤ ਦਾ ਅਗਲਾ ਠੀਕ ਹੋ ਗਿਆ ਹੈ ਨਾ ਬਾਕੀ ਉਹਨਾਂ ਤੇ ਨਾ ਜਾਇਆ ਕਰੋ ਉਹ ਬੋਲੀ ਜਾਂਦੇ ਰਹਿੰਦੇ ਨੇ ਉਹ ਤਾਂ ਕੱਲ ਇੱਕ ਬੰਬ ਘੜਾਈ ਜਾਂਦਾ ਸੀ ਪੰਜਾ ਆਏ ਨੇ ਬੱਤੀ ਚੱਲ ਬੱਟ ਪੈਨੇ 12 ਚੱਲ ਗਏ ਮੈਂ ਕਿ ਦੱਸ ਕਿੱਥੇ ਨੇ ਫਿਰੇ ਹੁਣ ਹੁਣ ਵਕੀਲ ਕਰਦਾ ਫਿਰਦਾ ਯਾਰ ਕਮਾਲ ਹੈ ਡਰੋਨ ਨੇ ਫਿਰਦੇ ਤੁਸੀਂ ਲੋਕਾਂ ਨੂੰ ਯਾਰ ਬਹੁਤ ਚੱਲੇ ਸਾਡੇ ਕੋਲੇ AK-47 ਚੱਲ ਲਿਆ ਬੰਬ ਫਟਲੇ ਬੜਾ ਕ ਗਰੇ ਬੁਰੇ ਦਿਨ ਦੇਖ ਲੇ ਹੁਣ ਪੰਜਾਬ ਨੂੰ ਬਸ ਲੈਣ ਦਿਓ ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ ਰਾਜਨੀਤੀ ਮੁੱਦਿਆਂ ਦੀ ਕਰੋ ਆ ਡਰੋਨ ਦੀ دہشت ਦੀ ਇਹ ਜਿਹਾ ਨਾ ਕਰੋ ਹਰ ਵਕਤ ਮੈਨੂੰ ਗਾਣਾ ਕੱਢੀ ਜਾਂਦੇ ਰਹਿੰਦੇ ਆ ਟਟਕੀ ਉੱਠ ਕੇ ਤਿੰਨ ਚਾਰ ਤਾਂ ਉੱਠਣ ਸਾਰੀ ਟਵੀਟੀਆਂ ਕਰ ਦਿੰਦੇ ਨੇ ਮੈਨੂੰ ਗਾਣਾ ਕੱਢ ਦਿੰਦੇ ਨੇ ਮਾਂ ਚਲ ਕੱਢੀ ਜੋ ਮੈਨੂੰ ਕੀ ਪ੍ਰੋਬਲਮ ਆ ਆਪਰ ਦਾ ਕਲਚਰ ਹੀ ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ ਥੋੜਾ ਵੱਡੇ ਹੁੰਦੇ ਆ ਬਾਪੂ ਪੱਪੜ ਮਾਰਨ ਲੱਗ ਜਾਂਦਾ ਸਕੂਲ 'ਚ ਮਾਸਟਰ ਕੁੱਟਣ ਲੱਗ ਜਾਂਦੇ ਨੇ ਕਾਲ ਜਿਚਾ ਕੇ ਮੁੰਡੇ ਆ ਜਾਂ ਚਾਪ ਚੁੱਲਾਈ ਹੋ ਜਾਂਦੀ ਹੈ ਉਦੋਂ ਪੁਲਿਸ ਆ ਜਾਂਦੀ ਪੁਲਿਸ ਕੁੱਟਣ ਲੱਗ ਜਾਂਦੀ ਹੈ ਐਨੇ ਗਾਂ ਵਿਆਹ ਹੋ ਜਾਂਦਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ ਉਹ ਦੂ ਗਾਉ ਜਾਕ ਵੱਡੇ ਹੋਏ ਨੇ ਉਹ ਕੁੱਟਣ ਲੱਗਿਆ ਨੇ ਸੋ ਆਮ ਦੋ ਚਾਰ ਥੱਪੜੋਂ ਤਾਂ ਬਥ ਮੰਨਦੇ ਹੀ ਨਹੀਂ ਕੁਛ ਬਸ ਹੀ ਹੋ ਗਿਆ ਆਦਤ ਦਾ ਕੱਢ ਲੋ ਗਾਲਾਂ ਭਰਾਵਾ ਕੱਢੀ ਜਾਓ ਹਨ ਤੁਸੀਂ ਹੋਗੇ ਵੱਡੇ ਪਰ ਐਨਾ ਕਹਿ ਪੰਜਾਬ ਨੂੰ ਜਿੱਤੇ ਕਦੇ ਗਾਲ ਕੱਢੀ ਕਿਸੇ ਨੇ ਜਬ ਪੰਜਾਬੀਆਂ ਨੂੰ ਸਾਡੇ 3.5 ਕੋਟ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਠਾਈ ਉਹਨਾਂ ਨੂੰ ਨਹੀਂ ਮੈਂ ਬਾਬਾ ਬਖਸ਼ੂਗਾ ਫਿਰ ਮੈਨੂੰ ਜਿੰਨੀ ਮਰਜ਼ੀ ਕੱਢ ਮੈਨੂੰ ਜੋ ਮਰਜ਼ੀ ਮਾਰਾ ਚੰਗਾ ਕਹਿ ਲੋ ਥੋੜੀ ਫ੍ਰੈਸਟ੍ਰੇਸ਼ਨ ਹੈ ਕਿਉਂਕਿ ਤੂੰ ਸੋਚੇ ਨਹੀਂ ਸੀ ਉਹਨਾਂ ਨੇ ਨਾ ਅੰਬੀ ਆਏ ਹੋ ਜਾਊਗਾ ਉਹਨਾਂ ਤਾਂ ਸੋਚਿਆ ਸੀ 5 ਸਾਲ ਮੈਂ 5 ਸਾਲ ਤੂੰ ਕੰਮ ਬਣਿਆ ਪਿਆ ਕਿਤੇ ਨਹੀਂ ਜਾਂਦੇ ਲੋਕਾਂ ਦਾ ਕੋਈ ਕੋਈ ਆਪਸ਼ਨ ਹੈ ਨਹੀਂ ਕੋਈ ਨਹੀਂ ਹੁੰਦਾ ਉਹਨੂੰ ਕਿਹੜਾ ਪਤਾ ਸੀਗਾ ਮਹਿੰਦਰ ਮਾਟਰ ਦਾ ਮੁੰਡਾ ਪਿਆ ਹਜੇ ਸুইস ਕਰਕੇ ਤਰੱਕੀ ਬਸ ਪੋਜ਼ਿਟਿਵ ਥਿੰਕਿੰਗ ਨੁਕਸ ਨਹੀਂ ਘਟਣੇ ਉਹਦਾ ਨੁਕਸ ਹੀ ਘਟੀਆਂ ਅੰਦਰ ਰਹਿੰਦੇ ਹਰ ਗੱਲ 'ਚ ਨੈਗੇਟਿਵ ਨੇ ਉਹ ਮਤਲਬ ਇੱਕ ਇੱਕ ਬੰਦਾ ਸੀਗਾ ਹਰ ਗੱਲ 'ਚ ਨੁਕਸ ਘਟਦਾ ਸੀ ਉਹ ਹਰ ਗੱਲ 'ਚ ਨੁਕਸ ਕੱਢਣਾ ਸੀ 네ਗੇਟਿਵ ਸੀ ਉਹ ਦੋਸਤ ਬਿੱਤਰ ਵੀ ਬਹੁਤ ਦੁਖੀ ਯਾਰ ਕਹਿੰਦੇ ਕੋਈ ਗੱਲ ਦੀ ਤਾਰੀਫ ਤਾਂ ਕਰੇ ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਲੈ ਕਹਿੰਦੇ ਇਹ ਝੋ ਨਹੀਂ ਕੱਢ ਸਕਦਾ ਇਹ ਨੁਕਸ ਉਹਨੂੰ ਬੁਲਾ ਲਿਆ ਟੋਬੇ ਤੇ ਨੇੜੇ ਲੈ ਗਏ ਕਹਿੰਦਾ ਤੈਨੂੰ ਚੀਜ਼ ਦਿਖਾਉਣੀ ਅੱਜ ਅੱਜ ਨੁਕਸ ਕੱਢ ਕੇ ਦਿਖਾਈ ਕਹਿੰਦਾ ਕੀ ਆ ਉਹਨੂੰ ਕੁੱਤਾ ਇਧਰੋਂ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਡੋਬੇ ਦੇ ਪਰਲੇ ਪਾਸੇ ਜਾ ਕੇ ਨਿਕਲ ਗਿਆ ਕਹਿੰਦਾ ਕਿਉਂ ਬੱਸ ਕੀ ਕਹਿਣਾ ਚਾਹੇਗਾ ਇਹਦੇ ਬਾਰੇ ਮੈਂ ਸਮਝ ਗਿਆ ਕਹਿੰਦਾ ਪੁੱਤੇ ਨੂੰ ਤੈਰਨਾ ਨਹੀਂ ਆਉਂਦਾ ਫਿਰ ਘੜ ਤਾ ਨੁਕਸੂ ਚੋ ਜੋ ਮਰ ਜੀ ਖੁਸ਼ ਰਹਾ ਕਰੋ ਲਫਟ ਇਸ ザ ਬੈਸਟ ਮੈਡੀਸਨ ਠੀਕ ਹੈ ਐਵੇਂ ਜਵਾੜਿਆਂ ਨੂੰ ਲੋਕ ਲਾ ਰੱਖੇ ਨੇ ਹੱਸ ਖੇਡ ਲਿਆ ਕਰੋ ਇਹੀ ਦਿਨ ਨੇ ਪ੍ਰਮਾਤਮਾ ਨੇ ਇੱਕੋ ਹੀ ਆਪਾਂ ਨੂੰ जिंदगी दिती है किसी का हक हाँ ना मारो आप भी खुश रहो दूजिया ने भी खुश रखो सो so, हूं तो आप डॉक्टर की परची तो जो डॉक्टर लिखता तो हसद भी दोपहरे दो बारी हसना है तो थोड़े पिछले पैर भी गर्म पानी पी के हसना है है ना हस ही भुल गए यार अपा तो या तो दीवाना हसेे जिसे तू तौफीक दे वरना इस दुनिया में आकर मुस्कुराता है कौन